ਏਦਾਂ ਥੋੜ੍ਹਾ ਖਾਈਦਾ ਹੁੰਦਾ।
ਆ ਜਾ ਅੰਦਰ ਆ ਜਾ।
ਨਾ ਨਾ ਕਰੀਦਾ ਹੁੰਦਾ।
ਸਮਰ ਕੀ ਖਾਂਦਾ?
ਮੈਂ ਸੇ ਖਾਂਦਾ। ਹੂੰ, ਕਿੱਦਾਂ ਖਾਣਾ, ਕਿੱਦਾਂ ਖਾਣਾ? ਆਹੋ, ਦੇਖ ਲੈ ਕਿੰਨਾ ਖਲਾਰਾ ਪਾਇਆ ਹੈ।
ਚੱਲ ਝਾੜੂ ਫੇਰ ਆਂਦੇ ਪਿਆ, ਚੱਲ ਝਾੜੂ ਫੇਰ, ਚੱਲ ਚੱਲ ਝਾੜੂ ਫੇਰ। ਸਮਰ ਹਾਂ ਨਾ ਖਾਮੀ ਹੁਣ। ਦੇ ਲਾ ਥੱਲੇ ਮਿੱਟੀ ਜੀ ਲਾ ਲਾ ਕੇ ਖਾਈ ਜਾਂਦਾ। ਕਿੰਨ- ਕਿੰਨਾ ਕੁ ਹੋ ਗਿਆ ਨਾ,
ਉੱਠ ਕੇ ਆ ਜਾ। ਹੂੰ।
ਨਿੱਕਾ ਜਿਹਾ ਲੱਗਦਾ ਹੁਣ।
ਆਹੋ, ਅੱਧਾ ਝਾੜੂ ਫੇਰੋ। ਆਲੂ ਝਾੜੂ।
ਕੀੜੀਆਂ ਆ ਜਾਣੀਆਂ ਇਹਨਾਂ ਨੂੰ ਮਿੱਠਾ।
ਤੂੰ ਵੀ ਹੈ। ਖਲਾਰਾ ਕਿੰਨਾ ਪਾਇਆ।
ਚੱਲ ਫੇਰ ਝਾੜੂ ਓਏ, ਆ ਖਲਾਰਾ ਪਾਇਆ ਆ ਦੇਖ। ਚੱਲ ਫੇਰ ਝਾੜੂ ਇੱਥੇ।
ਚੱਕ ਲੈ ਝਾੜੂ।
ਚੱਲ।
ਝਾੜੂ ਚੱਕ ਲੈ, ਝਾੜੂ ਚੱਕੋ, ਚੱਕੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ ਦੁਪਹਿਰ ਦੇ ਇੱਕ ਵੱਜ ਗਿਆ ਆ। ਤੇ ਮੈਂ ਹੁਣ ਅੱਜ ਰੋਟੀ ਨਹੀਂ ਬਣਾਉਣੀ, ਰਾਤ ਦੇ ਚੌਲ ਪਏ ਸੀਗੇ, ਉਬਾਲ ਕੇ ਬਣਾਏ ਸੀ ਚੌਲ ਤੇ ਦਾਲ ਵੀ ਪਈ ਆ, ਉਹੀ ਖਾ ਲੈਣਾ ਆ ਹੁਣ। ਤੇ ਮੈਂ ਹੁਣ ਹਜੇ ਇੰਨੀ ਭੁੱਖ ਵੀ ਨਹੀਂ ਹੈਗੀ, ਠਹਿਰ ਕੇ ਖਾਵਾਂਗੇ। ਅੱਜ ਅਸੀਂ ਸਵੇਰੇ ਆਲੂ ਵਾਲੇ ਪਰੌਂਠੇ ਖਾਧੇ ਸੀ, ਸਵੇਰੇ ਸਵੇਰੇ ਖਾ ਨਹੀਂ ਹੋਇਆ, ਇੱਕ ਅੱਧਾ ਖਾਧਾ। ਫਿਰ ਦਸ ਕੁ ਨੌ ਦਸ ਗਿਆਰਾਂ ਕੁ ਵਜੇ ਅਸੀਂ ਫਿਰ ਚਾਹ ਨਾਲ ਪਏ ਸੀਗੇ ਬਚੇ ਪਰੌਂਠੇ, ਉਹ ਖਾ ਲਏ। ਤੇ ਹਜੇ ਭੁੱਖ ਭੁੱਖ ਹੈ ਨਹੀਂ ਗੀ ਇੰਨੀ। ਤੇ ਸਮਰ ਉੱਧਰ ਆਪਣੇ ਤਾਏ ਕੇ ਘਰ ਗਿਆ ਹੋਇਆ ਆ ਤੇ ਖੇਡਣ, ਬਸ ਪਤਾ ਨਹੀਂ ਉਹਦਾ ਕਦੋਂ ਉਹਨੇ ਆ ਜਾਣਾ ਆ। ਤੇ ਮੈਂ ਲੱਗੀ ਸੀ ਹੁਣ ਸੀਣ। ਤੇ ਆਹ ਜਿਹੜਾ ਮੈਨੂੰ ਸਮਰ ਦੇ ਪਾਪਾ ਨੇ ਟੇਬਲ ਬਣਾ ਕੇ ਦਿੱਤਾ ਸੀਗਾ, ਹੁਣ ਇਹਦੇ ਤੇ ਬਹਿ ਕੇ ਮੈਂ ਸੀਊਂਗੀ। ਤੇ ਇਹ ਮੈਂ ਤਾਂ ਬਣਵਾਇਆ ਸੀ, ਨਹੀਂ ਤਾਂ ਮੈਂ ਇਹਦੇ ਉੱਤੇ ਬਹਿ ਕੇ ਜਾਂ ਮੈਂ ਬੈੱਡ ਦੇ ਉੱਪਰ ਬਹਿ ਕੇ ਇੱਥੇ ਉਹ ਮਸ਼ੀਨ ਰੱਖ ਕੇ ਸੀਂਦੀ ਹੁੰਦੀ ਸੀਗੀ। ਤੇ ਉਹਦੇ ਨਾਲ ਨਾ ਅੜਿੱਕਾ ਜਿਹਾ ਰਹਿੰਦਾ ਸੀ, ਮਸ਼ੀਨ ਨੂੰ ਇੱਧਰ ਨੂੰ ਖਿੱਚ ਕੇ ਲਿਆਓ, ਉਹ ਚਲੋ ਸੀ ਲਿਆ ਫੇਰ ਉੱਧਰ ਕਰੋ। ਇਸ ਕਰਕੇ ਫਿਰ ਮੈਂ ਹੁਣ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਟੇਬਲ ਜਿਹਾ ਬਣਾ ਦਿਓ ਜਾਂ ਲਿਆ ਦਿਓ ਮੁੱਲ, ਤੇ ਉਹ ਫਿਰ ਘਰੇ ਲੱਕੜਾਂ ਲੁੱਕੜਾਂ ਪਈਆਂ ਸੀਗੀਆਂ, ਇਹਨੇ ਘਰ ਹੀ ਬਣਾ ਦਿੱਤਾ। ਤੇ ਫਿਰ ਹੁਣ ਮੈਂ ਕਿਹਾ ਚੱਲ ਇੱਦਾਂ ਉੱਥੇ ਨਾਲੇ ਕੰਧ ਨਾਲ ਲੱਗੀ ਆ ਮਸ਼ੀਨ ਤੇ ਨਾਲੇ ਉੱਧਰੋਂ ਬਾਹਰੋਂ ਰੌਸ਼ਨੀ ਆਉਂਦੀ ਆ ਤੇ ਉੱਥੇ ਮੈਂ ਸੀ ਲੂੰਗੀ। ਇੱਥੇ ਹਨੇਰਾ ਰਹਿੰਦਾ ਆ, ਹਨੇਰਾ ਜਿਹਾ ਰਹਿੰਦਾ ਆ, ਲਾਈਟ ਵੀ ਜਗਾ ਲਓ। ਫਿਰ ਮੈਂ ਮੂਹਰੇ ਬਹਿ ਜਾਂਦੀ ਹਾਂ, ਮੇਰੇ ਪਿਛਲੇ ਪਾਸੇ ਬਲਬ ਹੁੰਦਾ ਆ ਤੇ ਉਹਦੇ ਕਰਕੇ ਫਿਰ ਮੇਰਾ ਪਰਛਾਵੇਂ ਨਾਲ ਮੈਂ ਹਨੇਰਾ ਹੁੰਦਾ ਸੀਗਾ। ਤੇ ਹੁਣ ਮੈਂ ਉੱਥੇ ਬਹਿ ਕੇ ਸੀਆਂ ਕਰੂੰਗੀ। ਤੇ ਕੂਲਰ ਮੈਂ ਇੱਧਰ ਨੂੰ ਕਰ ਦਿੱਤਾ ਤੇ ਉੱਥੇ ਮੈਂ ਹੁਣ ਸੀਣ ਲੱਗੀ ਹਾਂ। ਇਹ ਮੇਰਾ ਹੀ suit ਆ ਤੇ ਸੀਊਂਗੀ ਮੈਂ, ਮੇਰਾ ਤੇ ਮੈਂ ਮੰਮੀ ਦਾ ਕੱਟਿਆ ਹੋਇਆ ਆ ਤੇ ਦੋਨੇ suit ਸੀਣੇ ਆ। ਤੇ ਇੱਧਰੋਂ ਆ ਦੇ ਇੱਦਾਂ ਫਿਰ ਸਿੱਧੇ ਲਾਈਟ ਜੀ ਆਉਂਦੀ ਆ ਬਾਹਰਲੀ ਤੇ ਉਹਦੇ ਨਾਲ ਫਿਰ ਧਾਗਾ ਧੁੱਗਾ ਪੈ ਜਾਂਦਾ, ਨਹੀਂ ਤਾਂ ਨਿਗਾਹ ਜਿਹੀਆਂ ਨਿਗਾਹ ਜਿਹੀ ਬਹੁਤ ਲੱਗਦੀ, ਧਾਗਾ ਨਹੀਂ ਪੈਂਦਾ ਛੇਤੀ, ਤੇ ਇਸ ਕਰਕੇ। ਚਲੋ ਜੀ, ਮੈਂ ਹੁਣ ਲੱਗੀ ਹਾਂ ਸੀਣ। ਹਾਂ, ਮੈਨੂੰ ਵੀ ਦੇ ਦੇ ਮਾਮਾ, ਤੂੰ ਤਾਂ ਸਾਰਾ ਹੀ ਪੀ ਗਿਆ, ਮੰਮਾ ਨੂੰ ਵੀ ਦੇ ਦੋ। ਲੈਣ ਚੱਲਾਂ ਮਾਮਾ, ਲੈਣ ਚੱਲਾਂ। ਸਮਰ ਮੇਰੇ ਲਈ ਪਾਣੀ ਲੈ ਕੇ ਆਉਂਦਾ ਪਿਆ ਆ, ਅੱਧਾ ਡੋਲੀ ਜਾਂਦਾ। ਦੇ ਦੋ ਮਾਮਾ। ਹਾਏ, thank you, thank you. ਕੀ ਖਾਂਦਾ ਤੂੰ?
Summer thank you. ਹਾਂਜੀ ਜੀ, ਮੈਂ ਸਲਵਾਰ ਬਣਾ ਲਈ ਆ, ਬਸ ਉਹ ਜਿਹੜੀ ਏਦਾਂ ਆਹ ਹੈ ਨਾ ਸੀਣ ਲਾਉਣ ਵਾਲੀ ਰਹਿ ਗਈ ਆ। ਸਕਰੋੜਾਂ ਵੀ ਮਾਰ ਲਈਆਂ ਆ ਪੌਂਚਿਆਂ ਤੇ। ਤੇ ਆਹ ਮੁੰਡਾ ਨੀ ਟਿਕਣ ਦਾ ਨਾਂ ਲੈਂਦਾ ਹੈਗਾ। ਇਹ ਹੈ ਨਾ ਸਾਰਾ ਦੁਪਹਿਰਾ ਕਦੀ ਇੱਧਰਲੇ ਕਮਰੇ 'ਚ, ਕਦੀ ਉੱਧਰਲੇ ਕਮਰੇ 'ਚ, ਕਦੇ ਹੁਣ ਕ ਬਾਹਰ ਜਾਈ ਜਾਂਦਾ ਆ, ਕਦੀ ਅੰਦਰ ਨੂੰ ਆਈ ਜਾਂਦਾ ਆ। ਗਰਮੀ ਇੰਨੀ ਆ, ਇਹਨੂੰ ਸੁਣਦਾ ਹੀ ਨਹੀਂ ਹੈਗਾ। ਇਹਨੂੰ ਮੁੰਡੇ ਨੂੰ ਇਹਦੇ ਹੁਣ ਚਪੇੜਾਂ ਪੈਣੀਆਂ। ਦੇਖ ਲਾ, ਮੇਰੇ ਮੋਹਰੇ ਮੋਹਰੇ ਭੱਜਿਆ ਜਾਂਦਾ, ਨਾਲੇ ਦੰਦ ਕੱਢਣ ਲੱਗਾ। ਦੇਖ, ਹੁਣ ਇਹਨੂੰ ਇੱਦਾਂ ਫੜ ਕੇ ਲਿਆ ਕੇ ਫੇਰ ਇਹਨੂੰ ਹੁਣ ਇੱਥੇ ਸੁੱਟੀਏ ਬੈੱਡ ਤੇ, ਬੈੱਡ ਤੇ ਸੁੱਟੀਏ ਇਹਨੂੰ। ਟਿੰਡੀ ਟਿੰਡੀ, ਬਹੁਤ ਖਰਾਬ ਹੋਇਆ ਇਹ ਮੁੰਡਾ, ਬਹੁਤ ਜ਼ਿਆਦਾ। ਮਾੜਾ ਨਹੀਂ ਕਹਿਣਾ ਮੰਨਦਾ, ਮਾੜਾ ਵੀ। ਆਹ ਦੇਖੀ, ਏਦਾਂ ਭਾਵੇਂ ਇਹ ਡਿੱਗ ਹੀ ਜਾਵੇ। ਲੈ, ਇਹਦੇ ਉਤਰਨ ਦਾ ਤਰੀਕਾ ਦੇਖ ਲਓ, ਇਹਦੇ ਉਤਰਨ ਦਾ ਤਰੀਕਾ ਦੇਖੋ। ਆ ਇਹਦੇ ਵੱਜਦਾ ਆਹ, ਫੇਰ ਵੀ ਇਹਨੂੰ ਕੁਛ ਨਹੀਂ ਅਸਰ ਹੁੰਦਾ ਕੋਈ ਵੀ। ਲੈ ਲੈ, ਚਾ ਉੱਤਰ ਗਿਆ। ਦੇਖੀ ਹੁਣ ਫੇਰ ਚੱਲਾ ਬਾਹਰ। ਕਿੱਥੇ ਇਹਨੂੰ ਅਸੀਂ ਰੱਖ ਲਈਏ ਅੰਦਰ ਲੁਕੋ ਕੇ? ਕਿੱਥੇ ਇਹਨੂੰ ਬੰਨਣਾ ਪੈਣਾ ਹੁਣ ਲੱਗਦਾ, ਇਹਨੂੰ ਹੁਣ ਬੰਨਣਾ ਪੈਣਾ। ਦੇਖ ਲਾ, ਮੇਰੇ ਮੋਹਰੇ ਮੋਹਰੇ ਭੱਜਾ ਜਾਂਦਾ। ਤੈਨੂੰ ਪਤਾ ਨਹੀਂ ਲੱਗਦਾ, ਤੈਨੂੰ ਤੈਨੂੰ ਪਤਾ ਨਹੀਂ ਲੱਗਦਾ ਤੈਨੂੰ। ਹੂੰ ਇਧਰ ਦੇਖੋ। ਹਾਂ, ਤੋੜ ਦਿੱਤਾ। ਹਾਂ ਜੀ, ਤੋੜਤਾ ਰਿਮੋਟ। ਹਾਂ ਹਾਂ ਜੀ। ਹਾਂਜੀ ਜੀ, ਮੈਂ ਲੱਗੀ ਹਾਂ ਕੜ੍ਹੀ ਬਣਾਉਣ। ਅੱਗੇ ਸੀ ਮੈਂ ਦੂਜੇ ਚੁੱਲ੍ਹੇ 'ਤੇ ਬਣਾਉਂਦੀ ਪਈ ਹਾਂ ਅਤੇ ਤੜਕਾ ਤਾਂ ਲੱਗ ਗਿਆ ਸੀ, ਮੈਂ ਲੱਗੀ ਹਾਂ ਵਿੱਚ ਆਲੂ ਪਾਉਣ। ਆਲੂ ਤੇ ਪਾ ਤੇ ਆ, ਥੋੜ੍ਹੇ ਜਿਹੇ ਰਹਿ ਗਏ ਆ ਅਤੇ ਆਲੂ ਪਾ ਦੇਣੇ ਵਿੱਚ। ਤੇ ਆਲੂ ਆਪਣੇ ਪੈ ਗਏ ਆ।
ਆਈ ਸੀਗੀ ਕੜੀ, ਇੱਧਰ ਮੰਮੀ ਰੋਟੀ ਬਣਾਉਣ ਲੱਗੇ ਆ ਤੇ ਸਮਰ ਸੁੱਤਾ ਆ ਤੇ ਮੈਂ ਤਾਂ ਬੈਠੀ ਆ। ਮੇਰੀ ਸਹੇਲੀ ਵੀ ਮੇਰੇ ਨਾਲ ਗੱਲਾਂ ਕਰਦੀ ਸੀਗੀ ਤੇ ਮੰਮੀ ਕਹਿੰਦੀ ਚੱਲ ਮੈਂ ਬਣਾ ਲੈਂਦੀ ਆ ਰੋਟੀ। ਤੇ ਸਮਰ ਇੱਧਰ ਸੌਂ ਗਿਆ ਹੁਣ, ਦੁਪਹਿਰ ਦਾ ਇਹ ਫਿਰੀ ਜਾਂਦਾ ਫਿਰੀ ਜਾਂਦਾ ਸੀ, ਹੁਣ ਸੁੱਤਾ ਪਿਆ ਆ। ਤੇ ਹਾਂਜੀ, ਆ ਟਾਈਮ ਹੋ ਗਿਆ ਆ ਸਾਢੇ ਅੱਠ ਰਾਤ ਦੇ, ਅਸੀਂ ਲੱਗੇ ਸੀ ਰੋਟੀ ਖਾਣ ਤੇ ਸਮਰ ਵੀ ਇੱਧਰ ਬੈਠਾ ਆ ਤੇ ਇਹਨੇ ਸ਼ਾਮੀ ਸੌਂ ਲਿਆ। ਹੁਣ ਦੇਖੋ ਇਹ ਕਦੋਂ ਸੌਂਦਾ ਆ। ਸਮਰ ਇੱਧਰ ਦੇਖੋ, ਬਾਏ ਕਰ ਦੋ, ਬਾਏ ਕਰ ਦੋ, ਫਾਈ ਕਿਸ਼ੀ ਕਰ ਦੋ। ਇਹ ਕਰ ਦੋ, ਏਦਾਂ ਕਰ ਦੋ, ਏਦਾਂ ਕਰ ਦੋ, ਬਾਏ ਕਰ ਦੋ, ਰੋਟੀ ਖਾ ਲਓ। ਲੈ ਬਸ ਏਦਾਂ ਕਰਦਾ ਇਹ, ਰੋਟੀ ਨਹੀਂ ਖਾਂਦਾ। ਜਦੋਂ ਇਹਨੂੰ ਰੋਟੀ ਦਿੰਨੇ ਆ ਨਾ, ਇੰਨੀ ਕੁ ਬੁਰਕੀ, ਇੰਨੀ ਕੁ ਬੁਰਕੀ ਪਾਈ ਦੀ, ਇੰਨੀ ਕੁ, ਉਹ ਵੀ ਇਹ ਬਾਹਰ ਕੱਢ ਦਿੰਦਾ। ਪਤਾ ਨੀ ਕਾਹਤੇ ਏਦਾਂ ਕਰਦਾ ਇਹ। ਹਾਂਜੀ, ਲਓ ਜੀ, ਆਪਾਂ ਇੱਥੇ ਕਰਦੇ ਵਲੌਗ the and. ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।